ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ ਖੜਾ ਹਾਂ ਬਿਲਕੁਲ ਮੰਡ ਦੇ ਵਿੱਚ। ਮੇਰੇ ਇੱਧਰਲੇ ਪਾਸੇ ਨੂੰ ਜੇ ਮੈਂ ਕਹਿ ਲਾਂ ਤੇ ਝੀਰ ਦਾ ਖੂਹ, ਹੰਦਵਾਲ, ਲੁਧਿਆੜ, ਟੋਟੇ, ਨਵੇਂ ਘਰ ਪਿੰਡ ਹੈ ਤੇ ਮੇਰੇ ਪਿਛਲੇ ਪਾਸੇ ਇੱਧਰ ਨੂੰ ਕਹਿ ਲਾ ਵੀ ਬਡੂਖਰ, ਰਹਿਤਪੁਰ, ਧੌਲਪੁਰ ਇਹ ਪਿੰਡ ਹੈ ਤੇ ਮੇਰੇ ਸਾਹਮਣਲੇ ਪਾਸੇ ਨੂੰ ਜਿਹੜਾ ਕਹਿ ਲਈਏ ਵੀ ਬੇਲਾ ਠਾਕਰਾ, ਸਰਿਆਣਾ, ਜੱਟ ਬੇਲੀ ਉਹ ਸਾਰਾ ਹੈ। ਤੇ ਇੱਕ ਪੁਲ ਦੇ ਉੱਪਰ ਖੜਾ ਆ, ਜਿਹੜੀ ਨਹਿਰ ਹੈ ਕਹਿ ਲਈਏ ਧੌਲਪੁਰ ਤੋਂ ਨਿਕਲ ਕੇ ਬੇਲੇ ਠਾਕਰਾ ਨੂੰ ਪਾਣੀ ਲੈ ਕੇ ਆਂਦੀ ਆ RBC ਤੋਂ। RBC ਜਿਹੜੀ ਝੀਲ ਹੈ 52 ਗੇਟ ਦੀ, ਉਹਦੇ ਉਤਲੇ ਪਾਸੇ ਤੋਂ ਜਿਹੜੀ ਨਹਿਰ ਹਿਮਾਚਲ ਨੂੰ ਪਾਣੀ ਦੇ ਲਈ ਕੱਢੀ ਗਈ ਹੈ, ਉਸ ਨਹਿਰ ਦੇ ਵਿੱਚੋਂ ਇੱਕ ਛੋਟਾ ਸੂਆ ਕੱਢਿਆ ਗਿਆ ਹੈ ਬੇਲੇ ਠਾਕਰਾ ਦੇ ਰਿਆਲੀ ਦੇ ਏਰੀਏ ਨੂੰ ਪਾਣੀ ਦੇਣ ਦੇ ਲਈ। ਤੇ ਇਹਦੇ ਹੇਠਾਂ ਹੀ ਉਹਨਾਂ ਦਿਨਾਂ ਦੇ ਵਿੱਚ ਖੜਾ ਜਿਨ੍ਹਾਂ ਦਿਨਾਂ ਦੇ ਵਿੱਚ ਹੜ੍ਹ ਦੀ ਪੂਰੀ ਮਾਰ ਇਸ ਖੇਤਰ ਨੂੰ ਪੈ ਰਹੀ ਹੈ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਪਾਣੀ ਜਿਹੜਾ ਇਸ ਇਲਾਕੇ 'ਚ ਛੱਡਿਆ ਜਾ ਰਿਹਾ ਹੈ, ਨੁਕਸਾਨ ਲੋਕਾਂ ਨੂੰ ਇਹਦਾ ਹੰਢਾਉਣਾ ਪੈ ਰਿਹਾ ਹੈ। ਹੁਣ ਸਥਿਤੀ ਇਹ ਹੈ ਕਿ ਮੌਜੂਦਾ ਹਾਲਤ ਦੇ ਵਿੱਚ ਲਗਭਗ 50-60 ਹਜ਼ਾਰ ਕਿਊਸਿਕ ਪਾਣੀ ਜਿਹੜਾ ਹੈ ਬਿਆਸ ਦਰਿਆ ਦੇ ਨੈਚੁਰਲ ਕੋਰਸ ਦੇ ਵਿੱਚ ਇਸ ਪੁਲ ਦੇ ਹੇਠੋਂ ਕ੍ਰੋਸ ਕਰ ਰਿਹਾ ਹੈ। ਇਹ ਜਿੱਥੇ ਮੈਂ ਖੜਾ, ਆਵਾਜ਼ ਮੇਰੀ ਘੱਟ ਤੇ ਮੈਨੂੰ ਲੱਗਦਾ ਪਾਣੀ ਦੀ ਜ਼ਿਆਦਾ ਆਉਂਦੀ ਹੈ। ਤੇ ਇੱਥੇ ਹੀ ਗੈਰ ਕਾਨੂੰਨੀ mining ਮਾਫੀਆ ਦਾ ਗੜ੍ਹ ਹੈ ਇਹ ਇਲਾਕਾ। ਪੱਥਰ ਬੜੀ ਵੱਡੀ ਗਿਣਤੀ 'ਚ ਹੈ, ਰੇਤਾ ਬੜੀ ਵੱਡੀ ਗਿਣਤੀ ਦੇ ਵਿੱਚ ਹੈ, ਪਰ ਇਹ ਬਿਆਸ ਦਰਿਆ ਦਾ ਬਿਲਕੁਲ ਬੈੱਡ ਹੈ ਤੇ ਇੱਥੇ ਇੰਨੀ ਜ਼ਿਆਦਾ ਲਾਰਜਰ ਸਕੇਲ ਦੇ ਉੱਪਰ mining ਕਰਨਾ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਉਹਨਾਂ ਦਿਨਾਂ ਨੂੰ ਸੱਦਾ ਦੇ ਰਿਹਾ ਜਦੋਂ ਇੱਥੋਂ ਜ਼ਿੰਦਗੀ ਤਬਾਹ ਹੋ ਜਾਣੀ ਹੈ, ਜਦੋਂ ਇੱਥੋਂ ਖੇਤੀ ਤਬਾਹ ਹੋ ਜਾਣੀ ਹੈ, ਜਦੋਂ ਇੱਥੋਂ ਅਜਿਹੇ ਪੁਲ ਤਬਾਹ ਹੋ ਜਾਣੇ ਆ। ਕਿਉਂਕਿ ਸਾਡੇ ਉੱਪਰ ਲਗਭਗ 100 ਫੁੱਟ ਦੀ ਜਿਹੜੀ ਆ ਹਾਈਟ ਦੇ ਉੱਪਰ pong dam ਹੈ, 100 ਤੋਂ ਵੀ ਵੱਧ ਫੁੱਟ ਦੀ ਹਾਈਟ ਹੋਊਗੀ। 52 ਗੇਟ ਹੀ ਇੱਥੋਂ 50 ਫੁੱਟ ਦੀ ਹਾਈਟ ਦੇ ਉੱਪਰ ਹੈ ਜਿੱਥੋਂ ਇਹ ਪਾਣੀ ਨਿਕਲ ਕੇ ਆ ਰਿਹਾ ਹੈ ਤੇ ਲਗਾਤਾਰ mining ਹੈ। ਮੇਰੇ ਕੋਲ ਪੁਰਾਣੀਆਂ ਤਸਵੀਰਾਂ ਜਿਹੜੀਆਂ ਮੈਂ ਅਟੈਚ ਕਰ ਰਿਹਾ ਵੀ ਮੇਰੇ ਇੱਧਰਲੇ ਪਾਸੇ ਨੂੰ ਲਗਾਤਾਰ ਇਹ ਪੂਰਾ ਕੰਕਰੀਟ ਦੇ ਨਾਲ ਭਰਿਆ ਹੋਇਆ ਤੋੜੇ ਹੋਏ ਪੱਥਰਾਂ ਦਾ ਜਿਹੜਾ ਹੈ ਮਾਲ ਬੇਹਿਸਾਬੀ ਗਿਣਤੀ ਦੇ ਵਿੱਚ ਦਿਖੂਗਾ। ਤੇ ਅੱਜ ਤਸਵੀਰਾਂ ਉੱਤੇ ਖੱਡੇ ਵੱਡੇ ਵੱਡੇ ਜਾਪਦੇ ਆ, ਕਿਉਂਕਿ 2023 ਤੋਂ ਪਹਿਲਾਂ ਇੱਥੋਂ ਦੇ ਸਟੋਨ ਕ੍ਰੈਸ਼ਰਾਂ ਨੇ ਉਹ ਮਟੀਰੀਅਲ ਕ੍ਰਸ਼ ਕੀਤਾ, ਵੇਚਿਆ, ਅਰਬਾਂ ਖਰਬਾਂ ਰੁਪਈਆ ਕਮਾਇਆ। ਤੇ 2023 ਚ ਜਦੋਂ ਹੜ੍ਹ ਆਇਆ, ਚਾਹੇ ਉਹ punjab ਦੇ ਪਿੰਡ ਹੈ, ਚਾਹੇ ਉਹ ਹਿਮਾਚਲ ਦੇ ਪਿੰਡ ਹੈ, ਉਹ ਇੱਥੋਂ ਹੀ ਜਿਹੜਾ ਹੈ, ਜਿਹੜਾ ਕਹੀਏ ਵੀ ਖਾਰ ਲੱਗੀ ਤੇ ਬਹੁਤ ਜ਼ਿਆਦਾ ਲੋਕਾਂ ਨੇ ਸੰਤਾਪ ਹੰਢਾਇਆ ਤੇ ਜਿਹਦਾ ਮੁਆਵਜ਼ਾ, ਜਿਹਦੀ ਭਰਪਾਈ ਅੱਜ ਤੱਕ ਨਹੀਂ ਹੋਈ, ਜਿਨ੍ਹਾਂ ਦੇ ਖੇਤ ਰੁੜ ਗਏ, ਜਿਨ੍ਹਾਂ ਦੀ ਮਿੱਟੀ ਰੁੜ ਗਈ, ਉਹਨਾਂ ਦੀ ਭਰਪਾਈ ਅੱਜ ਤੱਕ ਨਹੀਂ ਹੋਈ। ਮੈਂ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ, ਬਣਾਈ ਪਹਿਲਾਂ ਹੈ, ਸਾਂਝੀ ਅੱਜ ਜ਼ਰੂਰ ਕਰ ਰਿਹਾ ਵੀ ਇਹ ਹੜ੍ਹਾਂ ਦੇ ਦਿਨਾਂ ਦੇ ਦਿਨ ਯਾਦ ਰੱਖਣ ਦੀ ਲੋੜ ਹੈ ਵੀ ਕਿੰਨਾ ਜ਼ਿਆਦਾ ਪਾਣੀ ਹੈ। ਇਹ ਪਾਣੀ ਡਰਾਉਂਦਾ ਹੈ ਜਦੋਂ ਆਉਂਦਾ ਹੈ। ਰੋਜ਼ ਲੋਕ ਕਦੀ ਧੁੱਸੀ ਬੰਨ ਨੂੰ ਦੇਖਣ ਆ ਰਹੇ ਸੀ, ਕਦੀ ਪੁਲਾਂ ਨੂੰ ਦੇਖਦੇ ਆ, ਕਦੀ ਬਿਆਸ ਦਰਿਆ ਦਾ ਉੱਪਰੋਂ ਕਿੰਨਾ ਪਾਣੀ ਛੱਡਿਆ ਜਾ ਰਿਹਾ। ਇਹ ਘੰਟੇ ਘੰਟੇ ਦੀ ਹੈ। ਜਿੱਦਾਂ ਕੱਲ੍ਹ ਰਾਤ, ਪਿਛਲੇ ਰਾਤ ਨੂੰ ਬਾਰਿਸ਼ ਹੋਈ ਆ, ਬਾਰਿਸ਼ ਹੋਣ ਤੋਂ ਬਾਅਦ 2 ਲੱਖ ਪਾਣੀ ਜਿਹੜਾ ਕਹਿ ਲਈਏ ਵੀ ਕਿਊਸਿਕ ਦਾ ਇਨਲੈਟ ਹੋ ਗਿਆ pong dam ਦੇ ਵਿੱਚ। ਇਹਦੇ ਨਾਲ ਡਰ ਦਾ ਮਾਹੌਲ ਬਣ ਗਿਆ।
ਵੀ ਜੇ ਬਾਰਿਸ਼ ਘਟੀ ਨਾ ਤੇ ਪਾਣੀ ਹੋਰ ਹੈ, ਪਰ 2-4 ਘੰਟਿਆਂ ਦੇ ਵਿੱਚ ਘਟਿਆ, 1.5 ਲੱਖ ਤੇ ਆਇਆ ਤੇ ਹੁਣ 1 ਲੱਖ 22 ਤੇ ਆਇਆ। ਤੇ ਇਦਾਂ ਹੀ ਹੈ, ਇਹ ਘਟ ਵੱਧ ਰਿਹਾ ਲਗਾਤਾਰ, ਕਿਉਂਕਿ ਕੁਦਰਤ ਦੇ ਉੱਪਰ ਤਾਂ ਕਿਸੇ ਦਾ ਕੋਈ ਕਬਜ਼ਾ ਨਹੀਂ। ਕੁਦਰਤ ਦੇ ਨਾਲ ਛੇੜਖਾਨੀ ਕਰਨ ਦੇ ਲਈ ਮਾਫੀਆ ਤੰਤਰ ਜ਼ਰੂਰ ਲੱਗਾ ਹੋਇਆ ਹੈ। ਕਿਸਾਨੀ ਨੂੰ, ਇੱਥੋਂ ਦੇ ਲੋਕਾਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਜ਼ਰੂਰ ਜਾਗਣ ਦੀ ਲੋੜ ਹੈ ਵੀ ਇਹਦਾ ਪ੍ਰੋਪਰ ਪ੍ਰਬੰਧ ਕੀਤਾ ਜਾਵੇ। ਜੇ mining ਹੋਣੀ ਵੀ ਹੈ ਤੇ ਉਹਦਾ ਕੋਈ ਐਂਡ ਪੁਆਇੰਟ ਤੈਅ ਕੀਤਾ ਜਾਵੇ ਵੀ ਕਿਹਨਾਂ ਖੇਤਰਾਂ ਦੇ ਵਿੱਚ mining ਹੋਣੀ ਹੈ ਤੇ ਉਹ ਕਿੰਨੇ ਪੱਧਰ ਤੱਕ ਹੋਣੀ ਹੈ, ਕਿੰਨੀ ਉਹਦੀ ਆਖਰੀ ਪੁਆਇੰਟ ਕਿੱਥੇ ਤੱਕ ਹੈਗਾ, ਤਾਂ ਕਿ ਜਿਹੜਾ ਹੈ ਜਦੋਂ ਕੁਦਰਤੀ ਤੌਰ ਤੇ ਕੁਦਰਤ ਜਿਹੜਾ ਆਪਣਾ ਰੰਗ ਰੂਪ ਦਿਖਾਉਂਦੀ ਹੈ ਤੇ ਉਦੋਂ ਲੋਕਾਂ ਨੂੰ ਡਰਨਾ ਨਾ ਪਵੇ। ਉਦੋਂ ਲੋਕ ਇਹ ਨਾ ਸੋਚਣ ਵੀ ਅਸੀਂ 70-75 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਅੱਜ ਵੀ ਉਹਨਾਂ ਹਾਲਾਤਾਂ ਦੇ ਵਿੱਚ ਹੈ ਵੀ ਸਾਡਾ ਕੋਈ ਮਾਈ ਬਾਪ ਨਹੀਂ ਹੈ, ਸਾਡਾ ਕੋਈ ਰਾਖਾ ਨਹੀਂ ਹੈ। ਸਾਡਾ ਮੁਕੇਰੀਆਂ, ਤਲਵਾੜਾ, ਹਾਜ਼ੀਪੁਰ ਤੇ ਹਿਮਾਚਲ ਦਾ ਪੂਰਾ ਮੰਡ mining ਮਾਫੀਆ ਦੀ ਚਪੇਟ ਦੇ ਵਿੱਚ ਲਗਾਤਾਰ mining ਨੂੰ ਤੇਜ਼ੀ ਦੇ ਨਾਲ ਵਧਾਉਂਦਾ ਜਾ ਰਿਹਾ ਹੈ। ਤੇ ਸਾਨੂੰ ਇਹ ਲੱਗਦਾ ਵੀ ਜੇ ਇੱਦਾਂ ਦੀ mining ਇੱਥੇ ਚੱਲਦੀ ਪਈ ਆ, ਹੋਰ 20-25 ਸਾਲਾਂ ਨੂੰ ਇਹ ਇਲਾਕੇ ਨਾ ਤਾਂ ਮੁਕੇਰੀਆਂ ਦੇ ਪਿੰਡ ਰਹਿਣੇ ਆ ਹਾਜੀਪੁਰ ਬਲਾਕ ਦੇ, ਨਾ ਤਲਵਾੜੇ ਦੇ ਉਹ ਰਹਿਣੇ ਆ, ਨਾ ਇਹ ਮੰਡ ਉਸ ਪ੍ਰਕਾਰ ਦਾ ਰਹਿਣਾ ਹੈ। ਇੱਥੇ ਜਵਾਨੀ, ਇੱਥੇ ਜੀਵਨ ਤਬਾਹ ਹੋ ਜਾਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਲਾਰਜਰ ਸਕੇਲ ਦੇ ਉੱਪਰ ਜਿਹੜੀ mining ਕਰਕੇ ਇੱਥੋਂ ਪੱਥਰ, ਰੇਤਾ, ਮਿੱਟੀ ਪੱਟ ਕੇ ਜਿਹੜਾ ਹੈ ਹੋਰ ਜਿਹੜਾ ਸੂਬਿਆਂ ਤੱਕ ਜਿਹੜਾ ਪਹੁੰਚਾਇਆ ਜਾ ਰਿਹਾ, ਦੂਰ ਦੂਰ ਤੱਕ ਸ਼ਹਿਰਾਂ ਨੂੰ ਬਣਾਉਣ ਦੇ ਲਈ ਬਣਾਇਆ ਜਾ ਰਿਹਾ। ਤੇ ਇਹਨਾਂ ਪਿੰਡਾਂ ਨੂੰ ਜਿਹਦੇ ਵਿੱਚ ਕਹਿ ਲਈਏ ਜੀਵਨ ਬਸਦਾ ਹੈ, ਜਿਹਦੇ ਸਿਰ ਦੇ ਉੱਪਰ ਸਾਰੇ ਸ਼ਹਿਰਾਂ ਨੂੰ, ਹਰ ਇੱਕ ਲੋਕਾਂ ਨੂੰ ਜਿਹੜਾ ਹੈ ਸਾਹ, ਪਾਣੀ, ਹਰ ਚੀਜ਼ ਮਿਲਦੀ ਹੈ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਇੱਥੋਂ ਹੀ ਮਿਲਣੀਆਂ ਹੈ। ਤੇ ਇਹਨੂੰ ਚੀਜ਼ ਨੂੰ ਬਚਾਉਣ ਦੇ ਲਈ, ਇਸ ਖੇਤਰ ਨੂੰ ਬਚਾਉਣ ਦੇ ਲਈ ਹੈ ਸਾਨੂੰ ਜੱਦੋਜਹਿਦ ਕਰਨੀ ਚਾਹੀਦੀ ਹੈ। ਤੇ ਮੈਂ ਚਾਹੁੰਦਾ ਵੀ ਜਿਹੜੀ ਤੁਹਾਡੇ ਨਾਲ ਇਹ ਗੱਲਬਾਤ ਸਾਂਝੀ ਕਰ ਰਹੇ ਹਾਂ, ਇਹ ਤੁਸੀਂ ਇਹਦੇ ਉੱਪਰ ਆਪਣੀ ਪ੍ਰਤੀਕਿਰਿਆ ਦਿਓ ਤੇ ਇਸ ਕੁਦਰਤੀ ਸੋਮੇ ਨੂੰ, ਇਸ ਕੁਦਰਤੀ ਜਿਹੜੀ ਹੈ ਦਿੱਖ ਨੂੰ ਬਚਾਏ ਰੱਖਣ ਦੇ ਲਈ ਕੁਝ ਨਾ ਕੁਝ ਜਿਹੜਾ ਯੋਗਦਾਨ ਪਵੇ, ਸਰਕਾਰ ਤੇ ਪ੍ਰੈਸ਼ਰ ਪਵੇ, ਉਹਨਾਂ NGO ਤੇ ਪ੍ਰੈਸ਼ਰ ਪਵੇ, ਜਿਹੜੇ ਰੁੱਖ ਲਗਾਉਂਦੇ ਆ, ਵਾਤਾਵਰਨ ਪ੍ਰੇਮੀ ਆ, ਉਹਨਾਂ ਦੇ ਉੱਪਰ ਵੀ ਜਿਹੜਾ ਮਾਹੌਲ ਬਣੇ ਤੇ ਉਹ ਇਸ ਗੱਲ ਨੂੰ ਗੱਲ ਸ਼ੁਰੂ ਕਰਨ ਵੀ ਬਿਆਸ ਜਿਹੜਾ ਹੈ ਚੈਨਲਾਈਜ਼ ਹੋਵੇ ਤੇ ਇੱਥੋਂ mining ਜਿਹੜੀ ਹੈ ਉਹ ਬੰਦ ਹੋਵੇ, ਤਾਂ ਕਿ ਲੋਕਾਂ ਦਾ ਇਸ ਇਲਾਕੇ ਦੇ ਵਿੱਚ ਜਿਹੜਾ ਹੈ ਅਮਨ ਸ਼ਾਂਤੀ ਨਾਲ ਰਹਿਣਾ ਲੰਬੇ ਸਮੇਂ ਤੱਕ ਜਿਹੜਾ ਹੈ ਚੱਲਦਾ ਰਹੇ। ਧੰਨਵਾਦ।